ਜੇਕਰ ਤੁਸੀਂ ਪੰਜਾਬੀ ਗਾਣੇ ਸੁਣਨ ਦੇ ਸ਼ੌਕੀਨ ਹੋ ਤਾਂ ਤੁਹਾਨੂੰ ਹਾਲ ਹੀ ਦੇ ਦਿਨਾਂ ਵਿੱਚ ਰਿਲੀਜ਼ ਹੋਈ arjan dhillon ਦੀ ਐਲਬਮ ਮੈਨੀਫੈਸਟੋ ਦੇ ਗਾਣੇ ਜ਼ਰੂਰ ਸੁਣੇ ਹੋਣੇ। ਉਸ ਵਿੱਚ arjan dhillon ਦਾ ਇੱਕ ਗੀਤ ਹੈ ਜਿਸ ਦਾ ਨਾਮ ਹੈ ਹਾੜੀ ਸੋਹਣੀ, ਜੋ ਆਮ ਹੀ ਨੌਜਵਾਨਾਂ ਦੇ ਮੂੰਹ ਤੇ ਚੜ੍ਹਿਆ ਹੋਇਆ ਹੈ ਅਤੇ ਉੱਤੋਂ ਸੀਜ਼ਨ ਵੀ ਹਾੜੀ ਦਾ ਚੱਲ ਰਿਹਾ। ਉਸ ਗਾਣੇ ਵਿੱਚ ਅਰਜਨ ਕਹਿੰਦਾ ਹੈ ਕਿ ਜੇ ਸਿਲਕ ਰੋਡ ਬਣ ਜਾਵੇ ਕਿੱਥੋਂ ਤੱਕ ਮਾਰ ਹੋਊ, ਬਿੱਲੋ ਸਾਡੀਆਂ ਸਬਜ਼ੀਆਂ ਭਾਜੀਆਂ ਦਾ ਯੂਰਪ ਤੱਕ ਵਪਾਰ ਹੋਊ। ਪਰ ਕੀ ਤੁਸੀਂ ਜਾਣਦੇ ਹੋ ਸਿਲਕ ਰੋਡ ਕੀ ਹੈ ਅਤੇ ਯੂਰਪ ਤੱਕ ਕਿਵੇਂ ਸਾਡੀਆਂ ਸਬਜ਼ੀਆਂ ਅਤੇ ਫਸਲਾਂ ਇਸ ਰੋਡ ਦੇ ਰਾਹੀਂ ਪਹੁੰਚ ਸਕਦੀਆਂ ਹਨ? ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਦੱਸਾਂਗਾ ਕਿ ਸਿਲਕ ਰੋਡ ਕੀ ਹੈ ਅਤੇ ਇਹ ਕਿਉਂ ਬਣਾਇਆ ਗਿਆ ਸੀ। ਸਿਲਕ ਰੋਡ ਅੱਜ ਤੋਂ 2000 ਸਾਲ ਪਹਿਲਾਂ ਤਿਆਰ ਕੀਤਾ ਹੋਇਆ ਉਹ ਰਾਹ ਹੈ ਜਿਹੜਾ ਏਸ਼ੀਆ ਨੂੰ ਯੂਰਪ ਦੇ ਨਾਲ ਜੋੜਦਾ ਹੈ, ਪਰ ਹੁਣ ਇਹ ਰੋਡ ਬੰਦ ਹੋ ਗਿਆ ਹੈ। ਨਕਸ਼ੇ ਉੱਤੇ ਨਜ਼ਰ ਪਾਓਗੇ ਤਾਂ ਤੁਹਾਨੂੰ ਚੀਨ ਤੋਂ ਯੂਰਪ ਤੱਕ ਦਾ ਰਾਹ ਦਿਖਦਾ ਹੈ, ਜਿਸ ਵਿੱਚ ਚੀਨ, ਮੱਧ ਏਸ਼ੀਆ, ਅੱਜ ਦੇ ਇਰਾਨ, ਉੱਤਰ ਭਾਰਤ, ਸੀਰੀਆ ਤੋਂ ਹੁੰਦਾ ਹੋਇਆ ਇਹ ਰੋਮ ਤੱਕ ਪਹੁੰਚ ਜਾਂਦਾ ਹੈ। ਇਸੇ ਨੂੰ ਸਿਲਕ ਰੋਡ ਦਾ ਨਾਮ ਦਿੱਤਾ ਗਿਆ ਹੈ। ਸਿਲਕ ਨਾਮ ਤੋਂ ਜਾਪਦਾ ਹੈ ਕਿ ਇਸ ਰੋਡ ਤੋਂ ਰੇਸ਼ਮ ਦਾ ਵਪਾਰ ਹੁੰਦਾ ਸੀ। ਰੇਸ਼ਮ ਦੇ ਨਾਲ-ਨਾਲ ਦਾਲਾਂ, ਸਬਜ਼ੀਆਂ ਅਤੇ ਹੋਰ ਜ਼ਰੂਰੀ ਚੀਜ਼ਾਂ ਵੀ ਇਸ ਰਸਤੇ ਆਉਂਦੀਆਂ ਅਤੇ ਜਾਂਦੀਆਂ ਸੀ। ਸਵਾਲ ਆਉਂਦਾ ਹੈ ਕਿ ਫਿਰ ਇਸ ਦਾ ਨਾਂ ਸਿਲਕ ਰੋਡ ਹੀ ਕਿਉਂ ਰੱਖਿਆ ਗਿਆ? ਦਰਅਸਲ ਚੀਨ ਦੇ ਮਹਾਨ ਦਾਰਸ਼ਨਿਕ ਹੋਏ ਕਨਫਿਊਸ਼ੀਅਸ, ਉਹ ਰੇਸ਼ਮ ਨਾਲ ਜੁੜੀ ਇੱਕ ਬਹੁਤ ਵਧੀਆ ਗੱਲ ਸੁਣਾਉਂਦੇ ਹਨ। ਇਸ ਤੋਂ ਪਹਿਲਾਂ ਦੀ ਗੱਲ ਹੈ, ਚੀਨ ਦੀ ਇੱਕ ਰਾਣੀ ਹੁੰਦੀ ਸੀ ਜਿਸ ਦਾ ਨਾਮ ਸੀ ਲੀਜੂ। ਇੱਕ ਦਿਨ ਲੀਜੂ ਦਰਖਤ ਥੱਲੇ ਬਹਿ ਕੇ ਚਾਹ ਪੀ ਰਹੀ ਸੀ। ਉੱਤੋਂ ਕੋਈ ਚੀਜ਼ ਉਹਨਾਂ ਦੇ ਚਾਹ ਦੇ ਪਿਆਲੇ ਵਿੱਚ ਡਿੱਗ ਪਈ। ਰਾਣੀ ਨੇ ਜਦ ਉਹ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਉਸ ਵਿੱਚੋਂ ਇੱਕ ਧਾਗਾਨੁਮਾ ਵਸਤੂ ਨਿਕਲੀ। ਧਾਗਾ ਚਮਕ ਰਿਹਾ ਸੀ। ਰਾਣੀ ਨੇ ਕਿਹਾ, ਇਸ ਧਾਗੇ ਦਾ ਹੁਣ ਕੱਪੜਾ ਬਣਾਓ। ਧਾਗੇ ਨਾਲ ਕੱਪੜਾ ਬਣਿਆ ਜਾਂ ਨਹੀਂ, ਪਰ ਇਹ ਇੱਥੋਂ ਹੀ ਰੇਸ਼ਮ ਦੀ ਸ਼ੁਰੂਆਤ ਹੋਈ। ਰਾਣੀ ਦੇ ਚਾਹ ਦੇ ਕੱਪ ਵਿੱਚ ਜਿਹੜੀ ਚੀਜ਼ ਡਿੱਗੀ ਸੀ ਉਹ ਸੀ ਰੇਸ਼ਮ ਦਾ ਕੀੜਾ। ਇਸ ਘਟਨਾ ਤੋਂ ਬਾਅਦ ਰਾਣੀ ਲੀਜੂ ਨੂੰ ਰੇਸ਼ਮ ਦੀ ਦੇਵੀ ਨਾਮ ਨਾਲ ਜਾਣਿਆ ਗਿਆ। ਹਾਲਾਂਕਿ ਕਹਾਣੀ ਮਿੱਥਕ ਹੈ ਜਾਂ ਸੱਚ, ਇਹ ਤਾਂ ਇੰਨਾ ਜ਼ਿਆਦਾ ਪਤਾ ਨਹੀਂ, ਪਰ ਰੇਸ਼ਮ ਦੀ ਖੋਜ ਚੀਨ ਵਿੱਚ ਹੀ ਹੋਈ ਸੀ, ਇਹ ਪੱਕਾ ਹੈ। ਰੇਸ਼ਮ ਬਣਾਉਣ ਦੇ ਤਰੀਕੇ ਨੂੰ ਸੀਰੀਕਲਚਰ ਕਿਹਾ ਜਾਂਦਾ ਸੀ। ਇਹ ਤਕਨੀਕ ਚੀਨ ਵਾਲਿਆਂ ਨੇ ਕਾਫੀ ਸਮਾਂ ਆਪਣੇ ਤੱਕ ਹੀ ਸੀਮਿਤ ਰੱਖੀ, ਪਰ ਕਹਿੰਦੇ ਨੇ ਨਾ ਕਿ ਕਿਸੇ ਵੀ ਚੀਜ਼ ਨੂੰ ਜਿੰਨਾ ਦਬਾਓਗੇ ਉਹ ਉਨੀ ਹੀ ਜ਼ਿਆਦਾ ਬਾਹਰ ਆਉਂਦੀ ਹੈ। ਹੋਰ ਦੇਸ਼ਾਂ ਤੱਕ ਵੀ ਇਹ ਤਕਨੀਕ ਪਹੁੰਚੀ। ਰੇਸ਼ਮ ਦੀ ਚਲਦੀ ਚਲਦੀ ਗੱਲ ਪਹੁੰਚੀ ਯੂਰਪ ਤੱਕ। ਫਿਰ ਹਿੰਦੁਸਤਾਨ ਤੋਂ ਫਾਰਸ, ਸੀਰੀਆ ਹੁੰਦਾ ਹੋਇਆ ਇੱਕ ਰੂਟ ਤਿਆਰ ਹੋਇਆ ਜਿਸ ਨੂੰ ਸਿਲਕ ਰੂਟ ਕਿਹਾ ਗਿਆ। ਚੀਨ ਵਿੱਚ ਇੱਕ ਜਗ੍ਹਾ ਹੈ ਜਿਆਨ, ਸਿਲਕ ਰੂਟ ਦਾ ਪਹਿਲਾ ਪੜਾਅ ਇੱਥੋਂ ਸ਼ੁਰੂ ਹੋਇਆ ਸੀ।
ਇੱਥੋਂ ਅੱਗੇ ਵਪਾਰੀ ਸਮਰਕੰਦ ਤੱਕ ਪਹੁੰਚਦੇ ਸੀ। ਸਿਲਕ ਰੂਟ ਦੇ ਕਾਰਨ ਬੁਖਾਰਾ ਅਤੇ ਸਮਰਕੰਦ ਅੱਜ ਦੇ ਨਿਊਯਾਰਕ ਅਤੇ ਇੰਗਲੈਂਡ ਦੇ ਬਰਾਬਰ ਦੇ ਸ਼ਹਿਰ ਬਣੇ ਸੀ। ਫਿਰ ਇਸੇ ਰੂਟ ਤੋਂ ਹੋ ਕੇ ਮਸਾਲੇ, ਸੋਨਾ ਚਾਂਦੀ ਅਤੇ ਹੋਰ ਵਪਾਰਿਕ ਚੀਜ਼ਾਂ ਇੱਥੋਂ ਚੱਲ ਕੇ ਯੂਰਪ ਤੱਕ ਪਹੁੰਚਣ ਲੱਗ ਗਈਆਂ। ਤਾਂ ਹੀ ਤਾਂ arjan dhillon ਨੇ ਆਪਣੇ ਗਾਣੇ ਵਿੱਚ ਕਿਹਾ ਹੈ, ਜੇ ਸਿਲਕ ਰੂਟ ਬਣ ਜੇ ਯੂਰਪ ਤੱਕ ਮਾਰ ਹੋਊ, ਬਿੱਲੋ ਸਾਡੀਆਂ ਸਬਜ਼ੀਆਂ ਦਾ ਉੱਥੋਂ ਤੱਕ ਵਪਾਰ ਹੋਊ। ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਦੱਸਿਓ ਅਤੇ ਜੁੜੇ ਰਹੋ krishi jagran ਦੇ ਨਾਲ। ਧੰਨਵਾਦ।